ਸ਼ੁਕਰ ਆ, ਸ਼ੁਕਰ ਆ ਕਿਤੇ ਇੱਕ ਬਲਾ ਤੇ ਟਲੀ ਅੰਤਰੀ। ਚੱਲ ਹੁਣ ਮੇਰੀ ਦਾਲ ਗਲੂਗੀ। ਚੰਗਾ ਹੋਇਆ ਇਹਦੇ ਮੁੰਡਿਆਂ ਦਾ ਫੋਨ ਆ ਗਿਆ ਤੇ ਚਲ ਗਈ ਆ, ਉਦਾਂ ਤੇ ਜਾਣ ਦਾ ਨਾਂ ਹੀ ਨਹੀਂ ਲੈਣ ਡਈ। ਚੱਲ ਹੁਣ ਇੱਕ ਚਤਰੋ ਰਹਿ ਗਈ ਆ, ਇਹਦੀ ਕੋਈ ਗੱਲ ਨਹੀਂ। ਇਹਨੂੰ ਮੈਂ ਨਾ ਪਤਿਆਸ ਤੇ ਆ ਕੇ ਤੇ ਪੈਰਾਂ ਦੀ ਮਿੱਟੀ ਤੇ ਅੱਜ ਮੈਂ ਚੁੱਕਣੀ ਚੁੱਕਣੀ ਆ। ਚੁੱਕ ਕੇ ਤੇ ਬਾਬੇ ਕੋ ਜਾਨੀ ਆ ਵੀ ਜਿੱਦਾਂ ਵੀ ਹੁੰਦਾ ਵਾ ਨਾ ਬਾਬਾ, ਇਹ ਇਲਾਜ ਕਰ ਇੱਕ ਵਾਰੀ, ਮੁੜ ਕੇ ਨਹੀਂ ਕੋਈ ਗੱਲ, ਭਾਵੇਂ ਮੈਨੂੰ ਦਸ ਹਜ਼ਾਰ ਰੁਪਈਆ ਹੋਰ ਲਾਉਣਾ ਪਵੇ, ਪਰ ਇਹਦਾ ਮੈਂ ਇਲਾਜ ਕਰਾ ਕੇ ਹਟੂੰਗੀ। ਆਹ ਹੁਣ ਜਿਹੜੀ ਆ ਨਾ ਚਤਰੋ, ਇਹ ਨਾ ਹੀ ਮੁੜੇ ਦਸ ਦਿਨ ਤੇ ਚੰਗੀ ਗੱਲ ਵਾ, ਉਹਨਾਂ ਚਿਰ ਮੇਰਾ ਕੰਮ ਹੋ ਜੇ, ਫਿਰ ਇਹਦੇ ਵੀ ਪੈਰਾਂ ਦੀ ਮਿੱਟੀ ਚੁੱਕ ਕੇ ਬਾਬੇ ਕੋਲ ਪਹੁੰਚਾਉਂਗੀ।
ਯਾ ਮਾਲਕ ਸੱਚਾ ਪਾਤਸ਼ਾਹ, ਕੀ ਬੰਦਾ ਕਰੇ, ਇੱਕ ਤੇ ਮੀਂਹ ਨਹੀਂ ਖਲਾਸੀ ਕਰਨ ਦਿਆ।
ਮਾਮੂ, ਮੈਨੂੰ ਸਾਈਕਲ ਲੈ ਕੇ ਦਿਓ।
ਹਾਂਜੀ ਪੁੱਤ, ਸਾਈਕਲ ਲੈ ਦਿੰਦੇ ਆ, ਕੋਈ ਗੱਲ ਹੀ ਨੀ ਗੀ। ਜਾਂ ਚੱਲਦੇ ਕਿ ਆਪਣੇ ਸ਼ਹਿਰ ਨੂੰ ਹੈ, ਨਾਲੇ ਆਪਣੇ ਪੁੱਤ ਨੂੰ ਹੋਰ ਵੀ ਬਾਜੀਆਂ ਲੈ ਕੇ ਦੇਣੀਆਂ ਇੱਥੋਂ।
ਨਾ ਕੀ ਮੰਗਦਾ ਸਾਈਕਲ?
ਆਹੋ।
ਨਾ ਤੈਨੂੰ ਜਹਾਜ਼ ਲੈ ਕੇ ਦਿੰਨੇ ਆ, ਚੰਗਾ ਤਿਆਰੀ ਕਰ ਆਪਣੇ ਪਿੰਡ ਜਾਣ ਦੀ। ਗੱਲਾਂ ਮਾਰਦਾ ਫਿਰ ਜੇ ਮੈਂ ਵੀ ਸਾਈਕਲ ਲੈ ਕੇ ਜਿਓ।
ਮੇਰੀ ਗੱਲ ਸੁਣ ਲਾ, ਮੂੰਹ ਆਪਣਾ ਨਾ ਬੰਦ ਰੱਖਿਆ ਕਰ। ਉਹ ਨਿੱਕਾ ਜਿਹਾ ਨਿਆਣਾ ਵਾ, ਜੇ ਉਹਨੇ ਵੀ ਕਹਿ ਹੀ ਦਿੱਤਾ ਤੇ ਵੀ ਇੱਥੇ ਆਖਰ ਆ ਗਈ ਕੋਈ।
ਮੇਰਾ ਆ ਨਿੱਕਾ ਨਿਆਣਾ ਵਾ, ਇੰਨੇ ਫਸਾਦ ਪਾਉਂਦਾ ਨਾ, ਇੰਨੇ ਪੁਆੜੇ ਪਾਉਂਦਾ, ਗੱਲ ਨਹੀਂ ਕਰਨ ਵਾਲੀ। ਆਪਣੀ ਮਾਂ ਨਾਲ ਝਟਕ ਪਤ ਕਰਾਉਣਾ ਮੇਰਾ।
ਨਹੀਂ ਨਹੀਂ, ਇਸ ਤਰ੍ਹਾਂ ਦਾ ਨਹੀਂ ਮੇਰਾ ਪੁੱਤ।
ਨਿਆਣਾ ਵਾ ਇਹ, ਨਿਆਣੇ ਨਿਊਣੇ ਕੋਈ ਨਹੀਂ ਅੱਜ ਕੱਲ, ਅੱਜ ਕੱਲ ਜੰਮਦੀਆਂ ਹੀ ਤੋਪਾਂ ਵਾ ਇਹ।
ਉਹ ਚੱਲ ਉਹ ਚੱਲ ਕੋਈ ਗੱਲ ਨੀ, ਉਹਨੇ ਕਿਹਾ ਵਾ ਵਧਾਈ ਵੀ ਦੇਣੀ ਇਹਨਾਂ ਨੂੰ, ਅਸਕਰ ਭਾਜੀ ਭੂਜੀ ਵੀ ਦੇਣੀ ਆ, ਤੇ ਨਾਲੇ ਇੱਕ ਸਾਈਕਲ ਲੈ ਦਾਂਗੇ।
ਬੜੀ ਧੂਮ ਧਾਮ ਨਾਲ ਵਿਆਹ ਕੀਤਾ ਤੁਸੀਂ ਹਨਾ, ਗੱਜ ਵੱਜ ਕੇ, ਜਿਹੜਾ ਵਧਾਈ ਦੇਣੀ ਆ। ਕਾਹਦੀ ਵਧਾਈ ਦੇਣੀ ਆ?
ਮੇਰੀ ਗੱਲ ਸੁਣ ਲਾ, ਐਵੇਂ ਨਿੱਕੀ ਜਿਹੀ ਗੱਲ ਤੋਂ ਆਪਣਾ ਨੱਕ ਨੀਗਾ ਵਢਾਉਣਾ।
ਮੰਮੀ, ਤੁਹਾਡੇ ਘਰੇ ਆ ਥੋੜੇ ਹੱਥ ਦਾ ਸਾਈਕਲ ਨਹੀਂ ਚਾਹੀਦਾ ਮੈਨੂੰ।
ਵੇਖਿਆ ਵੇਖਿਆ ਜ਼ਬਾਨ ਵੇਖੀ ਇਹਦੀ, ਇਹ ਜਿਹੇ ਨਿਆਣੇ ਆ, ਇਹ ਕਿੱਧਰੋਂ ਨਿਆਣਾ ਵਾ?
ਤੇਰੇ ਨਾਲੋਂ ਤੇ ਚੰਗਾ ਇਹ ਆ ਵੀ ਜਿਹੜਾ ਹਾਰ ਮੰਨ ਕੇ ਬਹਿ ਗਿਆ ਵਾ ਤੇ ਤੁਸੀਂ ਨੱਕ ਪੱਤ ਕਰੋ।
ਨਹੀਂ ਹੱਥ ਵੇਖੋ ਜੋੜਨ ਡਿਆ ਮੇਰੇ ਗਾੜੀ ਹੈ ਨਾ, ਆਪਣੀ ਮਾਂ ਗਾੜੀ ਜੋੜ ਜਾ ਕੇ ਹੱਥ, ਆਪਣੇ ਪਿਓ ਗਾੜੀ ਜੋੜ ਜਾ ਕੇ ਹੱਥ, ਮੇਰੇ ਗਾੜੀ ਹੱਥ ਜੋੜਦਾ ਫਿਰਦਾ ਵਾ।
ਨਿਆਣਿਆਂ ਨਾਲ ਜਿੱਦਾਂ ਨਹੀਂ ਕਰੀਦੀ ਹੁੰਦੀਆਂ, ਤੇਰਾ ਹੋ ਗਿਆ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ। ਉਹੀ ਗੱਲਾਂ ਫਿਰ।
ਇਹਨਾਂ ਦਾ ਸਹੀ ਆ ਜੋ ਤੁਹਾਡੀ ਭੈਣ ਕਹੀ ਜਾਂਦੀ ਆ, ਜੋ ਨਿਆਣੇ ਕਹੀ ਜਾਂਦੇ ਆ, ਸਭ ਕੁਝ ਠੀਕ ਆ, ਜੀਵਨ ਕੱਲੀ ਗਲਤ ਆ।
ਉਹ ਯਾਰ ਇਹਨਾਂ ਉਹ ਇਹਨਾਂ ਵਿਚਾਰਿਆਂ ਚਲੇ ਹੀ ਜਾਣਾ ਵਾ, ਪਰ ਤੂੰ ਤੇ ਨਾ ਹੱਦ ਕਰ ਛੱਡੀ ਹਰ ਗੱਲ ਦੀ ਫੜ ਕੇ।
ਜਾਣਾ ਕਦੋਂ ਇਹਨਾਂ ਨੇ? ਇਹਨਾਂ ਨੀ ਜਾਣਾ। ਇਹ ਤੇ ਡੇ ਜਲੂਸ ਕੱਢਣ ਸਾਡਾ ਚੰਗੀ ਤਰ੍ਹਾਂ ਵੀ ਨਿਕਲ ਜੇ ਤੇ ਫੇਰ ਹੀ ਜਾਵਾਂਗੇ।
ਐਵੇਂ ਨਾ ਤੈਨੂੰ ਮੈਂ ਅੱਗੇ ਦੱਸੀ ਵੀ ਹਾਂ ਗੱਲਾਂ ਨਾ ਕਰਿਆ ਕਰ, ਮੇਰੇ ਕੋਲ ਕੋਈ ਵਾਧਾ ਨਾ ਕਰਾ ਲਈ।
ਕੋਈ ਗੱਲ ਨੀ, ਇੱਕ ਤੇ ਚਲ ਗਈ ਚਤਰੋ ਤੇ ਰਹਿ ਗਈ ਅਤਰੋ, ਇਹਨੂੰ ਵੀ ਕੱਢਣ ਦੀ ਤਿਆਰੀ ਮੈਂ ਕਰਨੀ ਆ, ਫਿਕਰ ਨਾ ਕਰੋ ਤੁਸੀਂ।
ਉਹ ਮੇਰੀ ਗੱਲ ਸੁਣ ਲਾ, ਭੂਆ ਮੈਨੂੰ ਕਹਿ ਗਈ ਆ, ਕਹਿੰਦੀ ਮੈਂ ਆਈ ਖੜੀ ਫਿਰ।
ਆਈ ਖੜੀ ਓ ਨਾ ਨੂੰ ਆਪਣੇ ਘਰ ਕੰਮ ਕੋਈ ਨੀਗਾ, ਤੁਰ ਪੈਂਦੀ ਮੂੰਹ ਚੁੱਕ ਕੇ ਤੀਜੇ ਕੁ ਦਿਨ।
ਉਹ ਚੱਲ ਉਹਨੇ ਆਪਣੇ ਪੇ- ਘਰ ਪੇਕੇ ਘਰ ਨਹੀਂ ਆਉਣਾ ਤੇ ਕਿੱਥੇ ਜਾਣਾ ਉਹਨੇ?
ਤੇ ਪੇਕੇ ਘਰ ਸਾਰੀ ਉਮਰ ਤੁਰੇ ਰਹੀਦਾ ਹੁੰਦਾ ਵਾ? ਹੋਇਆ ਸਹੀ ਕੋਈ ਇੱਕ ਦਿਨ ਆਇਆ, ਕੋਈ ਦੋ ਦਿਨ ਆਇਆ।
ਸਾਰੀ ਉਮਰ ਤੁਰੇ ਰਹੀਦਾ ਇੱਥੇ, ਤੇ ਤੂੰ ਵੀ ਨਾ ਜਾਇਆ ਕਰ ਫਿਰ, ਆ ਆਪ ਤੇ ਲੜਾਈ ਪਾ ਲੈਂਦੀ ਹੁੰਦੀ ਇੱਥੇ, ਗੱਲਾਂ ਕਰਦੀ ਫਿਰਦੀ ਆ।
ਆਹ ਵੇਖੋ, ਚੁੱਪ ਕਰਕੇ ਤੇ ਬਹਿ ਜਾਓ ਚੰਗਾ, ਕਿੱਡਾ ਸਿਰ ਡਾਉਣਾ ਆਉਂਦਾ ਮੇਰੇ ਨਾਲ, ਬਾਕੀਆਂ ਸਾਹਮਣੇ ਤੇ ਗੱਲ ਨਹੀਂ ਆਉਂਦੀ, ਮੇਰੇ ਨਾਲ ਬੜਾ ਸਿਰ ਡਾਉਣਾ ਆਉਂਦਾ।
ਉਹ ਜਾ ਜਾ ਕਿਤੇ ਜਾ ਕੇ ਚਾਹ ਪਾਣੀ ਬਣਾ, ਮਸਾ ਪੀਏ।
ਇੱਕ ਆਹ ਰੱਖੇ ਆ, ਜਾ ਭੱਜੋ ਦਫਾ ਹੋ ਇੱਥੋਂ।
ਖਬਰਦਾਰ ਜੇ ਮੁੰਡੇ ਨੂੰ ਹੱਥ ਲਾਇਆ।
ਮਾਮੂ ਜੀ, ਮੰਮੀ ਲਾਡੀ ਕੋ ਆ।
ਉਹ ਲੜਦੀ ਉਹਦਾ ਹੋ ਗਿਆ ਵਾ ਦਿਮਾਗ ਖਰਾਬ, ਠੀਕ ਆ? ਤੇ ਕੋਈ ਗੱਲ ਨੀ ਪੁੱਤ, ਤੂੰ ਨਾ ਇਹੋ ਜਿਹੀ ਗੱਲਾਂ ਦਾ ਖਿਆਲ ਕਰਿਆ ਕਰ। ਆ ਚੱਲੀਏ ਆਪਾਂ, ਆਓ ਜਾਂਦੇ ਬਾਹਰ ਨੂੰ, ਆ ਜਾ।
ਐਵੇਂ ਗੁੰਗਿਆ ਜਿਹਾ, ਮੇਰੀ ਗੱਲ ਸੁਣ।
ਕੀ ਗੱਲ ਹੋ ਗਈ ਭਾਬੀ?
ਉਦੋਂ ਤੇ ਬੜਾ ਤੂੰ ਆਣ ਕੇ ਕਹਿੰਦਾ ਸੀਗਾ ਫੇਰਾ ਪਾਉਣ ਜਾਣਾ ਵਾ, ਸਾਡੇ ਨਾਲ ਚੱਲੀ, ਮੈਂ ਤੈਨੂੰ ਕਹਿਣ ਆਇਆ ਵਾ, ਹੈਂ, ਤੇ ਮੁੜ ਕੇ ਚੇਤਾ ਭੁੱਲ ਗਿਆ ਸੀਗਾ।
ਉਹ ਨਾ
ਚੁੱਪ ਕਰਕੇ ਮੁੜ ਕੇ ਮਗਰ ਬੈ- ਬਿਠਾ ਲਿਆ ਤੇ ਗਾਂਹ ਗਿਆ।
ਉਹ ਨਾ ਭਾਬੀ, ਜਾਣਾ ਤਾਂ ਇਦਾਂ ਨਹੀਂ ਸੀਗਾ, ਜਾਣਾ ਤਾਂ ਆਪਾਂ ਸਾਰਿਆਂ ਨੇ ਹੀ, ਪਰ ਭੂਆ ਤੇ ਭੈਣ ਕਹਿੰਦੇ ਕਿ ਤੁਸੀਂ ਦੋਵੇਂ ਜਾਓ, ਕਿਸੇ ਨੂੰ ਨਾਲ ਨੀ ਗਾ ਖੜਨਾ।
ਹੂੰ। ਇੱਕ ਤੇ ਆੜੀ ਤੇਰੀ ਭੂਆ ਤੇ ਭੈਣ ਵਾ ਨਾ, ਇਹ ਵੱਢਣ ਜੋਗੀਆਂ ਵਾ। ਹੁਣ ਅਗਲੇ ਨਵੇਂ ਰਿਸ਼ਤੇਦਾਰ ਕੀ ਕਹਿੰਦੇ ਹੋਣਗੇ, ਹੈਂ, ਵੀ ਇਹਨਾਂ ਦਾ ਕੋਈ ਨਹੀਂ ਹੈਗਾ ਅੱਗੇ ਪਿੱਛੇ, ਕੋਈ ਨਹੀਂ ਨਾਲ ਲਾਉਣ ਵਾਲਾ ਹੈਗਾ, ਕੰਨੋਂ ਫੜ ਕੇ ਦੋਵੇਂ ਜੀ ਤੋਰਤੇ ਆ।
ਉਹ ਨਾ ਨਾ ਭਾਬੀ, ਉਹ ਤਾਂ ਨਹੀਂ ਇਦਾਂ ਕਹਿੰਦੇ, ਪਰ ਮੈਨੂੰ ਵੀ ਨਹੀਂ ਚੰਗਾ ਲੱਗਦਾ ਵੀ ਮੇਰੇ ਨਾਲ ਕੋਈ ਵੀ ਨਹੀਂ ਜਾਣ ਡਿਆ।
ਹੂੰ।
ਪਰ ਮੈਂ ਕੀ ਕਰਦਾ, ਉਹਨਾਂ ਨੇ ਹੁਣ ਸਾਰਾ ਕੁਝ ਵਿੱਚ ਉਹ ਕਰਾਇਆ, ਮੈਂ ਕਿੱਦਾਂ ਉਹਨਾਂ ਦਾ ਅੱਖਾਂ ਮੋੜ ਸਕਦਾ ਸੀ?
ਆਹੋ, ਤੂੰ ਕਾਹਨੂੰ ਆਖਾ ਮੋੜਨਾ ਉਹਨਾਂ ਦਾ, ਮਹਾਂ ਤੇ ਤੇਰਾ ਵਿਆਹ ਹੋਇਆ ਹਨਾ, ਤੇਰਾ ਤੇ ਵਿਆਹ ਹੋਣਾ ਹੀ ਨਹੀਂ ਸੀ, ਤੂੰ ਤੇ ਕੁਵਾਰਾ ਹੀ ਰਹਿ ਜਾਣਾ ਸੀਗਾ।
ਉਹ ਉਹ ਨਾ ਨਾ ਭਾਬੀ, ਇਦਾਂ ਨਾ ਕਹਿ, ਕੋਈ ਨਾ ਤੂੰ ਗੁੱਸਾ ਨਾ ਕਰ, ਤੈਨੂੰ ਮੈਂ ਨਾਲ ਲੈ ਕੇ ਜਾਣਾ ਕਿਉਂਕਿ ਤੂੰ ਮੇਰੀ ਭਾਬੀ ਆ। ਕੋਈ ਗੱਲ ਨੀ ਭਾਬੀ, ਤੂੰ ਗੁੱਸਾ ਨਾ ਕਰ, ਉਹਨਾਂ ਚੱਲ ਜਾਣਾ, ਭੂਆ ਨੇ ਵੀ ਚੱਲ ਜਾਣਾ ਵਾ, ਕਿੰਨੇ ਕੁ ਦਿਨ ਰਹਿਣਾ ਵਾ।
ਹੂੰ।
ਤੇ
ਵੇ ਇੰਨਾ ਨਹੀਂ ਜਾਣਾ, ਇਹ ਸ਼ੌਰਾ ਪਾ ਕੇ ਬੈਠੀਆਂ ਦੋਵੇਂ ਜਾਣੀਆਂ, ਆਂਦੀਆਂ ਜਿੰਨਾ ਚਿਰ ਤੇਰਾ ਘਰ ਨਾ ਵਸਿਆ ਸੀ ਉਹਨਾਂ ਚਿਰ ਨਹੀਂ ਜਾਂਦੀਆਂ। ਨਾ ਮੈਂ ਐਡੀ ਮਾੜੀ ਆ, ਹੈਂ?
ਉਹ ਨਾ ਭਾਬੀ, ਕੋਈ ਨਾ ਤੂੰ ਗੁੱਸਾ ਨਾ ਕਰਿਆ ਕਰ, ਕੋਈ ਗੱਲ ਨਹੀਂ।
ਮੈਨੂੰ ਪਤਾ ਕੀ ਸਮਝਦੀਆਂ ਵਾ ਵੀ ਮੈਂ ਤੇਰਾ ਘਰ ਨਹੀਂ ਵਸਣ ਦਿੰਦੀ। ਦੱਸ ਕਿੰਨੀ ਕੁ ਮਾੜੀ ਆ, ਤੈਨੂੰ ਵੀ ਤੇ ਮੇਰਾ ਪਤਾ ਹੀ ਆ, ਹੈਂ? ਅੱਜ ਤੱਕ ਰੋਟੀ ਕੌਣ ਦਿੰਦਾ ਰਿਹਾ?
ਉਹ ਨਹੀਂ,
ਮੈਂ ਹੀ ਦਿੰਦੀ ਰਹੀ ਆ ਨਾ ਚੰਗੀ ਮਾੜੀ।
ਮੈਨੂੰ ਪਤਾ ਭਾਬੀ, ਸਾਰਾ ਪਤਾ ਵਾ, ਕੋਈ ਗੱਲ ਨਹੀਂ, ਉਹ ਦਿਲ ਦੀਆਂ ਨਹੀਂ ਮਾੜੀਆਂ, ਚਲੋ ਮੂੰਹ ਤੇ ਬੋਲ ਲੈਂਦੀਆਂ ਵਾ, ਤੂੰ ਗੁੱਸਾ ਨਾ ਕਰਿਆ ਕਰ। ਬਾਕੀ ਨਾ ਤੈਨੂੰ ਮੈਂ ਨਾਲ ਲੈ ਕੇ ਜਾਣਾ ਵਾ ਆਪਣੇ, ਆਪਾਂ ਫੇਰ ਜਾਵਾਂਗੇ, ਸਾਨੂੰ ਕਿਹੜਾ ਡੱਕਿਆ ਉਹਨਾਂ ਨੇ।
ਚੱਲ ਕੋਈ ਨਹੀਂ, ਵੇਖਾਂਗੇ ਭਲਾ ਕਿੱਦਣ ਲੈ ਕੇ ਜਾਵੇਂਗਾ ਤੂੰ ਮੈਨੂੰ ਨਾਲ, ਹੈਂ?
ਕੋਈ ਨਹੀਂ।
ਅਜੇ ਤੇ ਤੂੰ ਆਪਣੀ ਭੈਣ ਦੇ ਮਗਰ ਤੇ ਆਪਣੀ ਭੂਆ ਦੇ ਮਗਰ ਲੱਗਾ ਵਾ, ਤੇ ਜੇ ਉਹ ਜਾਣ ਦੇਣਗੀਆਂ ਤੇ ਖੜੇਗਾ?
ਉਹ ਨਹੀਂ ਭਾਬੀ, ਪਤਾ ਕੀ ਗੱਲ ਆ, ਮੰਨਣੀ ਪੈਂਦੀ ਆ।
ਨਹੀਂ ਜਾਓ ਦੋਵੇਂ ਭਰਾ ਇਹਨਾਂ ਦੀ, ਚੰਗਾ ਤੁਹਾਨੂੰ ਤੇ ਇਹਨਾਂ ਨੇ ਮਗਰ ਲਾਇਆ ਵਾ, ਉਂਗਲਾਂ ਤਾਂ ਨਚਾਉਂਦੀਆਂ ਦੋਵੇਂ ਭੂਆ ਭਤੀਜੀ, ਤੁਹਾਨੂੰ ਸਮਝ ਹੀ ਕੁਛ ਨੀ ਗੀ ਲੱਗਦੀ। ਆਪਣੇ ਨਿਆਣਿਆਂ ਵਾਸਤੇ ਕਦੀ ਕੋਈ ਚੀਜ਼ ਮੰਗਾ ਲੈਂਦੀਆਂ, ਕਦੀ ਕੋਈ ਚੀਜ਼ ਮੰਗਾ ਲੈਂਦੀਆਂ ਵਾ। ਉਹ ਜਿਹੜੀ ਪ੍ਰਭ ਵਾ ਭੈਣ ਤੁਹਾਡੀ, ਹੈਂ, ਉਹ ਤੇ ਢੇਰ ਲਾਈ ਜਾਣ ਡਈ ਚੀਜ਼ਾਂ ਦੇ ਵੰਨ ਸਵੰਨੀਆਂ ਦੇ, ਵੀ ਆਹ ਵੀ ਲੈ ਆਓ ਤੇ ਆਹ ਵੀ ਲੈ ਆਓ। ਉਹਦਾ ਘਰ ਜਾਣ ਨੂੰ ਜੀ ਕਰਦਾ ਵਾ ਜਿਹਨੂੰ ਸਭ ਕੁਝ ਇੱਥੋਂ ਮਿਲਣ ਡਿਆ ਹੋਵੇ।
ਉਹ ਚੱਲ ਭਾਬੀ, ਨਿਆਣਾ ਦਾ ਚਾਅ ਤੇ ਆਉਂਦਾ ਹੀ ਆ, ਕੋਈ ਗੱਲ ਨੀ ਗੀ।
ਵਾਹ, ਚਾਅ ਆਉਂਦਾ ਤੈਨੂੰ ਜ਼ਿਆਦਾ ਹੀ ਚਾਅ ਚੜਦੇ ਆ ਹਨਾ। ਆਪਣੇ ਘਰ ਵੱਲ ਵੇਖੋ, ਅੱਖਾਂ ਖੋਲੋ, ਵਸਣਾ ਹੀ ਇੱਥੇ, ਇਹਨਾਂ ਦਾ ਕੀ ਹੈ, ਇਹਨਾਂ ਤੇ ਘਰ ਖਰਾਬ ਕਰਕੇ ਚਲ ਜਾਣਾ ਵਾ।
ਉਹ ਨਾ ਭਾਬੀ, ਪਤਾ ਕੀ ਗੱਲ ਵਾ, ਹੁਣ ਆਪਾਂ ਕੀ ਕਹਿ ਸਕਦੇ ਉਹਨਾਂ ਨੂੰ, ਉਹ ਵੀ ਚਾਰ ਦਿਨ ਵਿਚਾਰੀਆਂ ਆਈਆਂ ਵਾ ਹਨਾ, ਕੁਛ ਨਹੀਂ ਹੁੰਦਾ, ਕੋਈ ਨਾ ਉਹਨਾਂ ਚੱਲ ਜਾਣਾ ਆਪਣੇ ਘਰੇ, ਕੋਈ ਗੱਲ ਨਹੀਂ ਭਾਬੀ, ਆਪਾਂ ਜਾਵਾਂਗੇ, ਤੂੰ ਗੁੱਸਾ ਨਾ ਕਰ।
ਚੱਲ ਵੇਖ ਲਾਂਗੇ। ਹੁਣ ਵੇਖੀ ਭੈਣ ਤੇਰੀ ਵੇਂਦੀ ਹੋਣੀ, ਭੂਆ ਤੇ ਚਲ ਗਈ ਆ ਸਵੇਰ ਦੀ, ਕਿਤੇ ਫੋਨ ਫਾਨ ਆਇਆ ਤੇ ਭੈਣ ਤੇਰੀ ਵੇਂਦੀ ਹੋਣੀ ਭੈਰੇ ਸਨੀ ਨੂੰ ਕੀ ਸਿਖਾਲਣ ਡਈ ਆ। ਹੁਣ ਦੱਸੀ ਨਾ ਜਿਹੜੀ ਗੱਲ ਮੈਂ ਕਹੀ ਆ, ਚੰਗਾ?
ਉਹ ਨਹੀਂ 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 ਨਹੀਂ, ਮੈਂ ਨਹੀਂ ਦੱਸਦਾ ਹੁੰਦਾ।
ਆਹੋ, ਐਵੇਂ ਨਾ ਦੱਸਣ ਬਿਆ ਜੀ, ਮੇਰੇ ਦੁਆਲੇ ਨਾ ਕਰਾ ਦੀ ਹੁਣ।
ਉਹ ਨਹੀਂ ਨਹੀਂ, ਮੈਂ ਨਹੀਂ ਦੱਸਦਾ। ਆ ਚੰਗਾ ਪੰਗਾ ਪਿਆ ਈ, ਭਾਬੀ ਵਿਚਾਰੀ ਗੁੱਸੇ ਹੋ ਗਈ ਆ। ਚੱਲ ਮੈਂ ਕੱਲੀ ਭਾਬੀ ਨੂੰ ਲੈ ਜਾਂਦਾ, ਪਰ ਫਿਰ ਭੂਆ ਨਾ ਗੁੱਸੇ ਹੋ ਜਾਣਾ ਸੀ। ਚਲੋ।
ਵੇਖਾਂ ਕਿੱਦਾਂ ਸੱਜ ਕੇ ਬੈਠਾ ਵਾ ਟੁੰਡ ਜਾ ਰਹਿ ਕੇ, ਹੈਂ, ਸੋਫੇ ਦੇ ਵਿੱਚ ਵੱਢ ਪਾਤਾ ਬਹਿ ਬਹਿ ਕੇ। ਇਹ ਨੀ ਵੀ ਬੰਦਾ ਉਰੇ ਪਰੇ ਹੋ ਕੇ ਬਹਿ ਜੇ। ਇਹਦੀ ਤੇ ਮੈਂ ਖਬਰ ਲੈਣੀ ਆ ਨਾ ਜਾ ਕੇ, ਸੱਜ ਕੇ ਤੇ ਬਹਿ ਰਹਿੰਦਾ ਸਾਹਮਣੇ।
ਬੈਠੇ ਜੇ ਭਾਜੀ?
ਹਾਂਜੀ ਹਾਂਜੀ ਭਾਬੀ ਜੀ।
ਤੇ ਕੀ ਗੱਲ, ਹੱਥ ਨੂੰ ਆਰਾਮ ਨਹੀਂ ਆਇਆ ਜੇ?
ਨਹੀਂ ਨਹੀਂ, ਇਹ ਜਿੰਨਾ ਕੁ ਆਰਾਮ ਆਉਂਦਾ ਨਾ ਓਨਾ ਕੁ ਫੇਰ ਦੁਖ ਜਾਂਦਾ ਵਾ, ਹੱਥ ਵੱਜ ਹੀ ਜਾਂਦਾ ਕਿਤੇ ਨਾ ਕਿਤੇ।
ਹਾਂ, ਤੇ ਮੈਨੂੰ ਤੇ ਇੱਕ ਇਹ ਨਹੀਂ ਸਮਝ ਆਉਂਦੀ ਵੀ ਦੁੱਖ ਕਿੱਦਾਂ ਜਾਂਦਾ ਵਾ, ਨਾ ਕੋਈ ਕੰਮ ਨਾ ਕੋਈ ਕਾਰ, ਸਾਰਾ ਦਿਨ ਆਹੋ ਸੋਫਾ ਮੱਲਿਆ ਭਾਈਆ ਤੂੰ ਹੈਂ, ਸਾਰਾ ਦਿਨ ਇੱਥੇ ਬਹਿ ਕੇ ਰਸੋਈ ਵੱਲ ਝਾਤੀਆਂ ਮਾਰਦਾ ਰਹਿੰਦਾ ਵੀ ਹੁਣ ਕੀ ਬਣ ਡਿਆ ਤੇ ਹੁਣ ਕੀ ਬਣ ਡਿਆ ਹੈਂ, ਤੇ ਏਦਾਂ ਹੀ ਤੇਰਾ ਦੁੱਖ ਜਾਂਦਾ ਹੱਥ ਬੈਠੇ ਬੈਠੇ ਦਾ।
ਭਾਬੀ ਜਿਹੜੇ ਤੁਸੀਂ ਰਸੋਈ 'ਚ ਕੁਝ ਬਣਾਉਂਦੇ ਆ ਨਾ ਤੇ ਸਮੈਲ ਹੀ ਬੜੀ ਵਧੀਆ ਆਉਂਦੀ ਆ, ਤੇ ਨਾਲੇ ਤੁਸੀਂ ਚੀਜ਼ਾਂ ਬੜੀਆਂ ਸਵਾਦ ਬਣਾਉਂਦੇ ਜੇ।
ਵੇਖਾਂ ਤੇਰੀ ਤੇ ਉਹ ਗੱਲ ਹੋ ਗਈ ਆ ਵੀ ਜੇ ਰੱਬ ਬੋੜੇ ਤੇ ਝੜੀ ਲੱਗੇ ਸਹੁਰੇ, ਹੈਂ, ਵੀ ਸਹੁਰਿਆਂ ਘਰ ਬੈਠੇ ਰਹੀਏ ਆਰਾਮ ਨਾਲ ਤੇ ਵੰਨ ਸਵੰਨੇ ਪਕਵਾਨ ਬਣ ਬਣਾਉਂਦੇ ਰਹਿਣ, ਤੇ ਪਿੰਡ ਜਾਣ ਦੀ ਕੀ ਲੋੜ ਆ, ਉੱਥੇ ਮਾਂ ਪਿਓ ਜਿੱਦਾਂ ਮਰਜ਼ੀ ਸਾਰਨ ਆਪਣਾ।
ਭਾਬੀ ਜੀ ਝੜੀ ਤੇ ਰੱਬ ਨੂੰ ਲੱਗੀ ਹੁਣ ਤੇ ਮੈਂ ਥੋੜੀ ਦਵਾਈ ਆ। ਚੱਲ ਆਹ ਕਰਮਾ ਸੱਟ ਹੀ ਇਹ ਲੱਗੀ ਆ। ਆਹ
ਚੱਲ ਕੋਈ ਨੀ, ਜਿੱਥੇ ਇੰਨੇ ਦਿਨ ਲੰਘ ਉੱਥੇ ਹੋਰ ਦੋ ਸਹੀ। ਤੇ ਦਵਾਈ ਖਾਓ ਨਾ ਚੱਜ ਦੀ, ਕਿਤੇ ਆਰਾਮ ਆਉਣ ਵਾਲਾ ਬਣੇ।
ਤੁਹਾਡੇ ਪਿੰਡ ਡਾਕਟਰ ਇਦਾਂ ਦੇ, ਮੈਂ ਕੀ ਕਰਾਂ ਹੁਣ ਦੱਸੋ।
ਲੈ ਦੱਸ, ਹੁਣ ਡਾਕਟਰਾਂ ਦਾ ਕਸੂਰ ਹੋ ਗਿਆ, ਦਵਾਈਆਂ ਆਪਣੇ ਟਾਈਮ ਨਾਲ ਖਾਣੀਆਂ।
ਆਹ
ਉਹ ਜਿਹੜੀ ਅਤਰੋ ਵਾ ਉਹਨੂੰ ਕਿਹਾ ਕਰਨਾ ਵੀ ਟਾਈਮ ਨਾਲ ਦਵਾਈਆਂ ਦਿਆ ਕਰ, ਲੁਤਰੋ ਤੇ ਆਉਂ ਫਿਰਦੀ ਫਿਰਦੀ ਆ, ਥਾਂ ਹੋਈਂਦੀ ਫਿਰਦੀ ਉਹਦੀ, ਤੇ ਦਵਾਈਆਂ ਨੀ ਦੇ ਸਕਦੀ ਤੈਨੂੰ ਉਹ?
ਉਹ ਤਾਂ ਕਹਿੰਦੀ ਮੇਰਾ ਟਾਈਮ ਨਹੀਂ ਲੱਗਦਾ, ਕੰਮ ਕਾਰ ਹੀ ਬੜਾ ਤੁਹਾਡੇ ਘਰ।
ਨੀ ਕਿੱਥੇ ਖਰਾਸੇ ਜੁੱਤੀ ਆ, ਕਿਹੜਾ ਕੰਮ ਕਰਨ ਡਈ ਆ? ਤੂੰ ਵੀ ਤੇ ਭਾਈਆ ਸਾਰਾ ਦਿਨ ਵੇਂਹਦਾ ਹੀ ਆ ਨਾ, ਸਾਰਾ ਦਿਨ ਚੌਂਕੇ ਵਿੱਚ ਤੇ ਮੈਂ ਫਾਹੇ ਆਈ ਰਹਿਨੀ ਆ। ਇਹ ਤਾਂ ਸਾਰਾ ਦਿਨ ਜ਼ਬਾਨ ਚਲਾਉਣੋਂ ਥੱਕਦੀ, ਇੱਕ ਦੂਜੀ ਚਲ ਗਈ ਚਤਰੋ, ਨਹੀਂ ਤੇ ਦੋਵੇਂ ਰਲ ਕੇ ਜਿੱਦਣ ਦਿੰਦੀਆਂ ਕਿਸੇ ਨੂੰ। ਇਹ
ਉਹ ਚਲੋ ਛੱਡੋ ਭਾਬੀ ਜੀ, ਚਲੋ ਬਣਾ ਕੇ ਆਏ ਤੁਸੀਂ?
ਬਣਾਇਆ ਵਾ, ਬਣ ਜਾਂਦਾ ਵਾ, ਚੌਵੀ ਘੰਟੇ ਖਾਣ ਵਾਲੀ ਧਿਆਨ ਦਿੰਦਾ ਤੁਹਾਡਾ ਤੇ ਬਸ। ਦਵਾਈ ਦਵਾਈ ਖਾਓ ਟਾਈਮ ਨਾਲ, ਮਾਂ ਪਿਓ ਉਡੀਕਦੇ ਹੋਣੇ ਤੁਹਾਡੇ।
ਬਣਾਈ ਬਾਹਲੀ ਔਂਤਰੀ ਬੁੱਢੀ ਆਏ ਹੈਂ, ਇਹ ਨਹੀਂ ਵੇਂਦੇ ਵੀ ਜਵਾਈ ਭਾਈ ਆ, ਕੋਈ ਲਿਹਾਜ਼ ਨਾਲ ਗੱਲ ਕਰਾਂ। ਆਹ ਤੇ ਮੇਰੇ ਨਾਲ ਸਵੇਰੇ ਸਵੇਰੇ ਉਹ ਗੱਲ ਹੋ ਗਈ ਆ, ਨਾ ਚਾਹ ਨਾ ਪਾਣੀ ਤੇ ਉੱਤੋਂ ਕੁੱਤੇ ਖਾਣੀ। ਹੱਦ ਹੋ ਗਈ ਹੈ ਯਾਰ। ਇਹਨੂੰ ਕਹਿਣਾ ਪ੍ਰਭ ਨੂੰ ਵੀ ਚੱਲੀਏ ਹੁਣ ਪਿੰਡ ਨੂੰ, ਹੁਣ ਨਹੀਂ ਰਹਿ ਜਾਂਦਾ ਇੱਥੇ। ਚਲੋ ਕਰਦਾ ਵਾਂ ਗੱਲ। ਇੱਕ ਤੇ ਇਹ ਨਹੀਂ ਮੰਨਦੀ, ਮੈਂ ਤਾਂ ਨਾ ਇੱਕ ਆ ਸੱਟ ਤੇ ਮੈਨੂੰ ਤੰਗ ਕੀਤਾ ਜੀ ਤੇ ਇੱਕ ਬੁੱਢੀ ਨੇ ਤੰਗ ਕੀਤਾ ਜੀ, ਇੱਕ ਆਹ ਜਿਹੜੀ ਤੀਜੀ ਆ ਕੇ ਨਾ ਤੀਜੇ ਦਿਨ ਮੇਰੇ ਮੇਰੇ ਮਾਰਦੀ ਮੈਨੂੰ। ਹੱਦ ਹੋ ਗਈ ਹੈ।
ਮੰਮਾ, ਮਾਮੂ ਕਹਿੰਦੇ ਸਾਈਕਲ ਲੈ ਕੇ ਦੋ, ਮੰਮੀ ਕਹਿੰਦੀ ਸਾਈਕਲ ਨਾ ਲੈ ਕੇ ਦੋ।
ਹਾਂਜੀ ਪੁੱਤ। ਅੱਛਾ, ਮਾਮੂ ਕਹਿੰਦੇ ਸਾਈਕਲ ਲੈ ਕੇ ਦੇਣਾ ਤੇ ਮਾਮੀ ਕਹਿੰਦੀ ਨਹੀਂ ਲੈ ਕੇ ਦੇਣਾ ਵਾ। ਕੋਈ ਗੱਲ ਨੀ ਪੁੱਤ, ਮਾਮੀ ਤੇ ਅੱਧੀ ਐਡੀ ਲੰਮੀ ਜ਼ਬਾਨ ਆ, ਉਹ ਐਵੇਂ ਚੱਲਦੀ ਰਹਿੰਦੀ ਬੇਵਜ੍ਹਾ ਹੀ, ਠੀਕ ਵਾ? ਉਹਦੀਆਂ ਗੱਲਾਂ ਦੀ ਪਰਵਾਹ ਨਾ ਕਰਿਆ ਕਰ। ਜਿੰਨੇ ਲੈ ਕੇ ਦੇਣਾ ਵਾ ਨਾ, ਉਹਨੇ ਲੈ ਹੀ ਦੇਣਾ ਵਾ। ਜੇ ਮਾਮੂ ਨੇ ਕਿਹਾ ਵਾ ਨਾ ਮੇਰੇ ਪੁੱਤ ਨੂੰ ਤੇ ਸਾਈਕਲ ਲੈ ਕੇ ਦਊਂਗਾ, ਤਾਂ ਉਹਨੇ ਤੈਨੂੰ ਲੈ ਦੇਣਾ ਸਾਈਕਲ, ਠੀਕ ਵਾ ਨਾ? ਇਹ ਮਾਮੀ ਦੀਆਂ ਗੱਲਾਂ ਨਾ ਸੁਣਿਆ ਕਰ ਬਹੁਤੀਆਂ, ਨਾ ਅਸਰ ਕਰਿਆ ਕਰ।
ਲੈ। ਮਾਂ ਪੁੱਤ ਇੱਥੇ ਵੜੇ ਤੁਸੀਂ ਤੇ ਮੈਂ ਬਾਹਰ ਦੱਬੀ ਜਾਣ ਡਿਆ ਹਾਂ। ਉਹ ਕਹਿੰਦੇ ਬਾਹਰ ਹੀ ਵੇਖ ਲਿਆ ਕਰ।
ਹਾਏ ਹਾਏ, ਮੈਂ ਤਾਂ ਹੁਣੇ ਅੰਦਰ ਆਈ ਆ, ਮੈਂ ਕਿਹਾ ਚੱਲ ਬੈੱਡ ਬੁੱਡ ਸ਼ੀਟ ਝਾੜ ਦਿੰਨੀ ਆ, ਮਾੜਾ ਜਿਹਾ ਮੀਂਹ ਹਟਿਆ ਸੀਗਾ ਤੇ ਮੈਂ ਕਿਹਾ ਚੱਲ ਕੁਛ ਗੱਦੇ ਚੁੱਕ ਕੇ ਬਾਹਰ ਪਾਉਣੇ, ਤੇ ਮੀਂਹ ਫੇਰ ਸ਼ੁਰੂ ਹੋ ਗਿਆ ਵਾ।
ਇੰਜ ਕਰ, ਕੱਪੜੇ ਪਾ ਬੈਗ ਵਿੱਚ ਤੇ ਤਿਆਰੀ ਕਰ, ਚੱਲੀਏ ਪਿੰਡ ਨੂੰ।
ਹਾਏ ਹਾਏ, ਹੁਣ ਕੀ ਹੋ ਗਿਆ ਵਾ?
ਮੇਰੇ ਕੋਲ ਨਹੀਂ ਰਹਿ ਜਾਂਦਾ ਇੱਥੇ, ਮੇਰੇ ਕੋਲ ਨਹੀਂ ਬੇਇੱਜ਼ਤੀ ਕਰਾਈ ਜਾਂਦੀ।
ਕਿਉਂ, ਕੀ ਗੱਲ ਵਾ? ਕਿੰਨੇ ਬੇਇੱਜ਼ਤੀ ਕਰਤੀ ਹੁਣ ਤੁਹਾਡੀ?
ਚੰਗਾ ਤੂੰ ਭਰਾ ਵੈ ਆਪਣਾ, ਉਹ ਚੰਗੇ ਭਲੇ ਇੱਥੇ ਬੇਇੱਜ਼ਤੀ ਹੁੰਦੀ ਸੀ, ਆ ਜਾਂਦਾ ਸਨੀ ਨੂੰ ਵਿਆਹ ਤਾ ਵਾ, ਉਹ ਮੇਰੀ ਤੇ ਬੇਇੱਜ਼ਤੀ ਬੜੀ ਹੁੰਦੀ ਇੱਥੇ।
ਹੁਣ ਕੀ ਹੋਇਆ ਵਾ? ਕਿੰਨੇ ਕਿਹਾ ਤੁਹਾਨੂੰ ਕੁਛ?
ਕਹਿਣਾ ਮੈਨੂੰ ਕੀ ਆ, ਗੱਲਾਂ ਗੱਲਾਂ ਵਿੱਚ ਮੈਨੂੰ ਕਹਿ ਜਾਂਦੀ ਹੈ ਤੇਰੀ ਭਰਜਾਈ, ਟੌਂਟ ਮਾਰਨੋਂ ਨਹੀਂ ਹਟਦੀ ਉਹ।
ਹਾਂ, ਕੀ ਆਂਦੀ ਆ?
ਉਹਦੀ ਕਿਹੜੀ ਜ਼ਬਾਨ ਆਪਣੀ ਆ? ਤੁਹਾਨੂੰ ਤੇ ਮੈਂ ਬੜੀ ਵਾਰੀ ਕਿਹਾ ਵਾ, ਉਹਦੀਆਂ ਗੱਲਾਂ ਦਾ ਅਸਰ ਨਾ ਕਰਿਆ ਕਰੋ, ਪਰ ਤੁਸੀਂ ਵੀ ਨਾ ਰਹਿੰਦੇ ਨਹੀਂ ਜੇ। ਇੱਕ ਦੋ ਜਵਾਬ ਦੇ ਦਿਓ ਉਹਨੂੰ ਤਾਂ ਆਪੇ ਮੂੰਹ ਭੱਜੇ ਉਹਦਾ।
ਪਤਾ ਨਹੀਂ ਮੈਂ ਜਵਾਬ ਦਿੰਦਾ ਚੰਗਾ ਲੱਗਦਾ ਵਾ?
ਫਿਰ ਉਹ ਚੰਗੀ ਲੱਗਦੀ ਇਹੋ ਜਿਹੀਆਂ ਗੱਲਾਂ ਕਰਦੀ?
ਉਹ ਚੱਲ ਰਿਸ਼ਤੇ 'ਚ ਮੇਰੇ ਨਾਲ ਵੱਡੀ ਆ ਥੋੜੀ ਜਿਹੀ, ਮੈਂ ਲਿਹਾਜ਼ ਰੱਖ ਲੈਣਾ ਉਹਦਾ।
ਤੇ ਫਿਰ ਜੇ ਤੁਸੀਂ ਲਿਹਾਜ਼ ਰੱਖਦੇ ਨਾ, ਫਿਰ ਆਹ ਗੱਲਾਂ ਦਾ ਵੀ ਲਿਹਾਜ਼ ਰੱਖ ਲਿਆ ਕਰੋ, ਅਸਰ ਨਾ ਕਰਿਆ ਕਰੋ। ਤੁਹਾਨੂੰ ਮੈਂ ਬੜੀ ਵਾਰੀ ਕਿਹਾ ਵਾ।
ਪਤਾ ਗੱਲ ਕੀ ਸੀ? ਅੱਗੇ ਵੀ ਗੱਲਾਂ ਬਥੇਰੀਆਂ ਕਰ ਦਿੰਦੀ ਸੀ, ਟੀਚਰਾਂ ਦੇ ਲੈ ਜਾਂਦੀ ਸੀ। ਭਾਰਨਾ ਜਦੋਂ ਦੀ ਆ ਸਨੀ ਦਾ ਵਿਆਹ ਕੀਤਾ ਤੁਸੀਂ, ਤੁਹਾਡੀ ਆਪਸ ਵਿੱਚ ਨਹੀਂ ਬਣਦੀ, ਉਹ ਲੇਖੇ 'ਚ ਮੈਨੂੰ ਜਲ ਜਾਂਦੀ ਮੇਰੇ ਕੋਕੇ। ਉਹ
ਨਹੀਂ ਉਹ ਪਤਾ ਤੁਸੀਂ ਤੇ ਜਾਣਦੇ ਹੋ ਉਹਦਾ ਸੁਭਾਅ ਕਿਹੋ ਜਿਹਾ ਵਾ। ਇਹ ਜਨਾਨੀ ਤੇ ਖਾ ਹੀ ਲਿਆ ਫੜ ਕੇ ਕਿਤੇ। ਇਹਨੂੰ ਤੇ ਨਾ ਮੈਂ ਬਥੇਰਾ ਰੌਲਾ ਪਾ ਪਾ ਕੇ ਸਿੱਧਿਆਂ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਹੁਣ ਨਿਆਣਾ ਹੋਏ ਤੇ ਬੰਦਾ ਦੋ ਚਪੇੜਾਂ ਮਾਰ ਦੇ। ਹੁਣ ਹੱਥੀ 'ਚ ਹੱਥ ਚੁੱਕਦੇ ਵੀ ਬੁਰੇ ਲੱਗਣੇ ਇੱਥੇ। ਅਸੀਂ ਕੀ ਕਰੀਏ, ਜ਼ਬਾਨ ਨਾਲ ਤਾਂ ਬਥੇਰਾ ਸਮਝਾਈਦਾ, ਨਹੀਂ ਸਮਝਦੀ, ਬੇਵਕੂਫ ਹੈਗੀ ਇੱਕ ਨੰਬਰ।
ਗੱਲ ਹੈਗੀ, ਉਹ ਕਸੂਰ ਉਹਦਾ ਵੀ ਨਹੀਂ ਹੈਗਾ। ਇਹ ਨਾ ਸਾਨੂੰ ਇਹਦੇ ਨਾਲ ਇੱਥੇ ਰਹਿਣਾ ਨਹੀਂ ਚਾਹੀਦਾ।
ਉਹ ਮੈਂ ਕਿਹੜੀ ਰਹਿ ਕੇ ਖੁਸ਼ ਵਾਂ, ਮੈਂ ਵੀ ਜਾ ਕੇ ਖੁਸ਼ ਵਾਂ। ਹੁਣ ਇੱਕ ਤੇਰੀ ਭੂਆ ਵਾ, ਇਹ ਤੀਜੇ ਦਿਨ ਪਾ ਕੇ ਝੋਲੇ 'ਚ ਕੱਪੜੇ ਤੁਰ ਪੈਂਦੀ ਆ, ਇਹਨੂੰ ਜ਼ਿਆਦਾ ਘਰ ਲੱਗਾ ਵਾ। ਉਹ ਹੁਣ ਫੇਰ ਗਈ ਆ ਤੇ ਹੁਣ ਮੈਂ ਦੱਸ ਕਿੱਦਾਂ ਚੱਲ ਜਾ? ਜੇ ਇੱਥੇ ਹੁੰਦੀ ਨਾ ਤੇ ਮੈਂ ਉਹਦਾ ਮੁੱਕੂ ਹੁਣੇ ਟਪਾ ਦੇਣਾ ਸੀਗਾ ਵੀ ਆਹ ਬਕਵਾਸ ਕੀਤੀ ਉਹਨੇ ਫੇਰ ਤੁਹਾਡੇ ਨਾਲ।
ਉਹ ਆਹ ਤੁਹਾਡੀ ਗੱਲ ਮਾੜੀ ਹੈ ਨਾ, ਮੱਕੂ ਠਪਾ ਦੇਣਾ ਸੀ। ਉਹ ਤੁਹਾਡਾ ਘਰ ਇਹ ਨਹੀਂਗਾ, ਤੁਸੀਂ ਜਾਓ ਆਪਣੇ ਸਹੁਰਿਆਂ ਨੂੰ ਹੁਣ। ਇਹ ਉਹਨਾਂ ਦਾ ਘਰ ਵਾ, ਉਹਨਾਂ ਆਪੇ ਜੋ ਕਰਨਾ ਉਹਨਾਂ ਕਰਨਾ ਵਾ। ਤੁਸੀਂ ਉਹ ਸੋਹਣੀ ਜੇ ਕਿੱਦਾਂ ਵਸਾਓਗੇ ਤੁਸੀਂ ਉਹਨੂੰ?
ਤੇ ਚਲੀ ਜਾਣਾ। ਆਹੇ ਸਿਰਫ ਥੋੜੇ ਟਾਈਮ ਦੀ ਗੱਲ ਵਾ, ਜੇ ਉਹਦੇ ਪੈਰ ਲੱਗ ਗਏ ਨਾ ਤੇ ਫੇਰ ਇਹ ਕੀ ਕਰ ਲੂ ਉਹਨੂੰ? ਅਜੇ ਨਵੀਂ ਸਵੀਂ ਆ, ਝੱਕਦੀ ਆ ਥੋੜੀ ਜੀ। ਜਿੱਦਣ ਉਹਦਾ ਝਾਕਾ ਖੁੱਲ ਗਿਆ, ਉਹਦੇ ਆਪੇ ਇਹਨੂੰ ਪਤਾ ਲੱਗ ਜਾਣਾ, ਇਹਦੀ ਜ਼ਬਾਨ ਕੰਟਰੋਲ 'ਚ ਹੋਈ ਨਹੀਂ।
ਉਹ ਨਹੀਂ ਯਾਰ, ਮੈਨੂੰ ਲੱਗਦਾ ਇੰਨੀ ਮਾੜੀ ਨਹੀਂ ਕਿ ਜੀਵਨ ਜਿੰਨੀ ਤੁਸੀਂ ਬਣਾਈ ਆ।
ਚੰਗਾ ਤੁਸੀਂ ਚੰਗੀ
ਗੱਲਾਂ ਕਰ ਕਰਕੇ ਅਗਲਾ ਬੰਦਾ ਇਦਾਂ ਹੋ ਜਾਂਦਾ ਵਾ।
ਤੁਸੀਂ ਚੰਗੀ ਵਾਲੇ ਕੇਸਰ ਉਹਦੇ ਸਿਰ ਪਾ ਦਿਓ, ਜੇ ਕਸਰ ਹੈਗੀ ਨਾ ਕੋਈ, ਉਹ ਵੀ ਉਹਦੇ ਕੋਲ ਬੇਇੱਜ਼ਤੀ ਕਰਵਾ ਕੇ ਜਾਇਓ ਹੁਣ।
ਜੇ ਕੋਈ ਤੇਰੇ ਘਰ ਆ ਕੇ ਨਜ਼ਰ ਬਵੇ ਨਾ, ਤੂੰ ਵੀ ਖਿੱਚ ਜਾਣਾ ਵਾ।
ਨਾ ਉਹਨੂੰ ਕਹਿਣ ਕਿ ਡੇ ਅਸੀਂ ਲੰਗਰ ਪਾਣੀ ਆਪ ਪਕਾ ਕੇ ਖਾਣ ਡੇ, ਲੀੜਾ ਕੱਪੜਾ ਆਪ ਧੋਣ ਡੇ, ਸਫਾਈਆਂ ਹੀ ਆਪਣੀਆਂ ਆਪ ਕਰਨ ਡੇ ਆ। ਉਹਨੂੰ ਹੀ ਕੀ ਕਹਿਣ ਡੇ ਆ ਜਿਹੜੀ ਏਡੀ ਤੰਗੀ ਹੋਣ ਡਈ ਉਹਨੂੰ? ਜੀਵਨ ਦਾ ਪੱਖ ਪੂਰਦੇ ਤੁਸੀਂ ਵੀ ਆਣ ਕੇ।
ਮੈਂ ਯਾਰ ਕਿਸੇ ਦਾ ਪੱਖ ਨਹੀਂ ਪੂਰਦਾ, ਮੈਂ ਇਹ ਗੱਲ ਕਰਦਾ ਵਾਂ ਵੀ ਆਪਣੇ ਘਰ ਜਾਣਾ ਚਾਹੀਦਾ ਵਾ।
ਐਡੀ ਚੰਗੀ ਨਹੀਂ ਹੈਗੀ ਜੀਵਨ। ਆਹ ਵੇਖੋ ਹੁਣ ਮੁੰਡਾ ਦੱਸਣ ਡਿਆ ਵਾ ਵੀ ਮਾਮੂ ਕਹਿੰਦਾ ਤੈਨੂੰ ਮੈਂ ਸਾਈਕਲ ਲੈ ਕੇ ਦੇਣਾ ਵਾ, ਤੇ ਮਾਮੀ ਕਹਿੰਦੀ ਨਹੀਂ ਲੈ ਕੇ ਦੇਣਾ ਵਾ। ਤੇ ਮਾਮੀ ਨੂੰ ਭਾਵੇਂ ਵੱਢ ਕੇ ਨਿੱਕੀ ਨਿੱਕੀ ਕਰ ਦੋ ਨਾ, ਉਹ ਤਾਂ ਵੀ ਚੰਗੀ ਨਹੀਂ ਹੋ ਸਕਦੀ।
ਪੁੱਤ ਤੇਰੇ ਕੋਲ ਕਿੰਨੇ ਸਾਈਕਲ ਆ, ਤੂੰ ਕੀ ਕਰਦੇ ਆ? ਆਪਾਂ ਘਰ ਚੱਲ ਜਾਣਾ ਵਾ, ਇੱਥੇ ਤੂੰ ਕਿੰਨੇ ਦਿਨ ਖੇਡਣਾ ਵਾ? ਚੰਗਾ ਘਰ ਜਾ ਕੇ ਬਥੇਰੇ ਸਾਈਕਲ ਉੱਥੇ ਖੇਡਾਂਗੇ, ਐਵੇਂ ਨਹੀਂ ਮੰਗੀ ਜਾਂਦਾ।
ਭਾਵੇਂ ਜਿੰਨੇ ਮਰਜ਼ੀ ਹੋਣ, ਹਾਂ ਜਿੰਨੇ ਲੈ ਕੇ ਦੇਣਾ ਉਹਨੇ ਲੈ ਹੀ ਦੇਣਾ ਵਾ। ਹੁਣ ਵੱਡਾ ਹੋਇਆ ਮਾਸਾ ਤੇ ਮਾਮਾ ਕਹਿੰਦਾ ਹੋਣਾ ਵੀ ਵੱਡਾ ਸਾਈਕਲ ਲੈ ਦਿੰਦਾ ਵਾ, ਤੇ ਜੇ ਲੈ ਦੂਗਾ ਤੇ ਫਿਰ ਕੀ ਹੋਇਆ?
ਉਹ ਚੱਲ ਚੁੱਪ ਕਰ ਹੁਣ, ਉਹਨਾਂ ਜਾ ਕੇ ਲੜੀ ਨਾ ਚੰਗਾ, ਉਹਨੇ ਫੇਰ ਕਹਿਣਾ ਹਰ ਜਾ ਕੇ ਕੰਨ ਭਰੇ ਆ।
ਲੜੀ ਨਾ ਜਾ ਕੇ, ਇਹਦਾ ਤੇ ਵੇਖੀ ਸਹੀ ਮੈਂ ਕਿੱਦਾਂ ਇਲਾਜ ਕਰਦੀ ਆ। ਇਹਦਾ ਜਿੰਨ ਚਿਰ ਮੂੰਹ ਨਾ ਨਾ ਭੰਨੋ, ਇਹ ਹਟਦੀ ਨਹੀਂ ਆ, ਇਹਦਾ ਮੂੰਹ ਭੰਨਣਾ ਹੀ ਪੈਂਦਾ ਵਾ।
ਉਹ ਜ਼ਬਾਨ ਬੰਦ ਰੱਖੀ ਚੰਗਾ, ਇਹਨਾਂ ਗੱਲਾਂ ਤੋਂ ਮੁੜ ਕੇ ਲੜਾਈ ਵੱਧਦੀ ਆ ਤੇ ਇੱਜ਼ਤ ਘਟਦੀ ਪਤਾ। ਆਹੋ ਤੂੰ ਵੀ ਆਪਣੀ ਜ਼ਬਾਨ ਬੰਦ ਰੱਖਿਆ ਕਰ ਚੰਗਾ।
ਇੱਜ਼ਤ ਘਟਦੀ ਆ, ਇਹਨੂੰ ਇੱਜ਼ਤ ਕਰਾਉਣੀ ਨਹੀਂ ਆਉਂਦੀ, ਕਰਾਉਣੀ ਆਉਂਦੀ ਹੁੰਦੀ ਨਾ ਆਹ ਹਰਕਤਾਂ ਨਾ ਕਰਦੀ।
ਆਹ ਅੱਜ ਕਰ ਦੋ ਵਾਰ ਰੋਟੀਆਂ ਦਵਾਈ ਖਾਣੀ ਮੈਂ।
ਰੋਟੀਆਂ ਪਕਾ ਦੋ, ਦਵਾਈ ਖਾਣੀ ਆ। ਆਹ ਰੋਟੀਆਂ ਅਸੀਂ ਆਪ ਪਕਾ ਪਕਾ ਖਾਣ ਡਏ ਆ, ਸਭ ਕੁਛ ਅਸੀਂ ਆਪ ਕਰਨ ਡਏ ਆ। ਇਹਦੇ ਪਤਾ ਨਹੀਂ ਕਿੱਥੇ ਢਿੱਡ ਪੀੜ ਪਈ ਜਾਣ ਡਈ ਆ। ਦੱਸ ਇਹ ਪੇਕੇ ਨਹੀਂ ਜਾਂਦੀ ਕਿਤੇ? ਆਏ ਸਹੀ, ਇੱਥੇ ਹੀ ਮੌਕਾ ਇਹੋ ਜਿਹਾ, ਇਹ ਜਾ ਕੇ ਰਹੇ ਉੱਥੇ। ਇਹਨੂੰ ਤੇ ਫਿਰ ਮੈਂ ਦੱਸੂਗੀ, ਮੈਂ ਤੇ ਇਹਦੇ ਪੇਕੇ ਪਹੁੰਚੂਗੀ, ਇਹਦੇ ਭਰਜਾਈਆਂ ਦੇ ਕੰਨ ਭਰੂੰਗੀ ਜਾ ਕੇ ਵੀ ਜੋ ਕੁਛ ਇਹ ਸਾਡੇ ਨਾਲ ਕਰਦੀ ਹੈ ਨਾ, ਇਹਦੇ ਗਾੜੀ ਏਦਾਂ ਹੀ ਸਭ ਕੁਛ ਕਰੋ, ਇਹਦੇ ਫਿਰ ਅੱਖਾਂ ਖੁੱਲਣੀਆਂ। ਇਹ ਜਿਹੜੀ ਚਵਲ ਬਣੀ ਆ। ਜਾ ਪੁੱਤ, ਜਾ ਕੇ ਤੂੰ ਖੇਡ ਚੰਗਾ, ਮੈਂ ਪਾਪਾ ਨੂੰ ਰੋਟੀ ਲਾ ਦਾਂ। ਹਾਂਜੀ।
ਮੰਮੀ ਜੀ, ਮੈਨੂੰ ਖਿਡੌਣੇ ਲੈ ਕੇ ਦੂੰਗੇ?
ਹਾਂਜੀ ਪੁੱਤ। ਹਾਂ, ਮੈਂ ਆਪਣੇ ਪੁੱਤ ਨੂੰ ਖਿਡੌਣੇ ਕਿਉਂ ਨਹੀਂ ਲੈ ਕੇ ਦੇਣੇ? ਮੇਰੇ ਨਾਲ ਚੱਲੀ, ਜਿੰਨੇ ਖਿਡੌਣੇ ਲੈਣੇ ਆ ਨਾ ਮੈਂ ਸਾਰੇ ਲੈ ਕੇ ਦਊਂਗੀ, ਠੀਕ ਆ?
ਠੀਕ ਆ।
ਸਕੂਲ ਨਹੀਂ ਲੱਗਦਾ ਜੇ ਮੇਰੇ ਪੁੱਤ ਦਾ?
ਤਾਂ ਉੱਠ ਵੇ। ਵੇ ਮੇਰੀ ਗੱਲ ਸੁਣ, ਤੁਹਾਨੂੰ ਕੰਮ ਹੀ ਇਹੋ ਵਾ, ਕਦੀ ਨਿੱਕੀ ਮਾਮੀ ਵੱਲ ਚਲ ਜਾਂਦੇ, ਕਦੀ ਵੱਡੇ ਮਾਮੇ ਵੱਲ ਚਲ ਜਾਂਦੇ ਜੇ, ਹੈਂ? ਕਦੀ ਸਾਨੂੰ ਆਹ ਲੈ ਕੇ ਦੋਗੇ, ਕਦੀ ਸਾਨੂੰ ਆਹ ਲੈ ਕੇ ਦੋਗੇ।
ਚੱਲ ਦੀਦੀ, ਉਹ ਤੇ ਬੱਚੇ ਆ, ਫਿਰ ਕੀ, ਨਿਆਣਿਆਂ ਨੇ ਚੀਜ਼ਾਂ ਮੰਗਣੀਆਂ ਵਾ।
ਦਲਜੀਤ, ਤੈਨੂੰ ਨਹੀਂ ਪਤਾ ਇਹਨਾਂ ਬੱਚਿਆਂ ਦਾ, ਇਹ ਬੱਚੇ ਬੜੇ ਕਾਂਟੇ ਆ, ਹੈਂ? ਤੂੰ ਨਹੀਂ ਸਮਝਦੀ ਇਹ ਕੀ ਚੀਜ਼ਾਂ ਵਾ, ਇਹਨਾਂ ਨੂੰ ਮੈਂ ਸਮਝਦੀ ਆ, ਠੀਕ ਆ? ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰ ਬਹੁਤਾ ਤੂੰ। ਮੈਂ ਵੈਸੇ ਵੀ ਤੇਰੇ ਨਾਲ ਗੱਲ ਕਰਨੀ ਸੀਗੀ ਅੱਜ, ਤੇ ਮੈਂ ਤਾਂ ਲੱਭਣ ਡਈ ਸੀਗੀ।
ਹਾਂਜੀ ਹਾਂਜੀ।
ਜਾ ਵੇ ਮਾਂ ਦੇ ਕੰਨ 'ਚ ਜਾ ਕੇ ਫੁਸਰ ਫੁਸਰ ਕਰੇਗਾ ਫੇਰ, ਜਾ ਆਪਣੀ ਮਾਂ ਲਾਗੇ ਬਹਿ ਜਾ ਕੇ। ਇਹ ਨਿਆਣੇ ਬੜੇ ਤੇਜ਼ ਵਾ, ਇਨੀ ਇਨੀ ਗੱਲ ਜਾ ਕੇ ਤੇ ਮਾਂ ਦੇ ਕੰਨਾਂ 'ਚ ਪਾਉਂਦੇ ਆ। ਹੁਣ ਵੇਖੀ ਜਾਂਦੇ ਨੇ ਲੁੱਤੀ ਲਾ ਦੇਣੀ ਆ ਵੀ ਵੱਡੀ ਮਾਮੀ ਜਾ ਕੇ ਤੇ ਬੈਠੀ ਸੀ ਲਾਗੇ ਤੇ ਏਦਾਂ ਏਦਾਂ ਕਹਿੰਦੀ ਸੀ ਮੰਮਾ, ਤੇ ਉਹਨੇ ਲੜਨਾ ਆਣਾ ਮੇਰੇ ਨਾਲ ਸਿਰ ਖੜੇ ਕਰਕੇ, ਜਿੱਦਾਂ ਦੀ ਹੈਗੀ ਆ ਉਹ। ਮੈਂ ਤੇ ਤੇਰੇ ਨਾਲ ਇਹ ਗੱਲ ਕਰਨੀ ਸੀ ਵੀ ਜਿਹੜੀ ਭੂਆ ਵਾ, ਹੈਂ, ਤੇ ਇਹ ਭੈਣ ਵਾ, ਇਹਨਾਂ ਨੇ ਤੇ ਆਪੋ ਆਪਣੇ ਘਰ ਚਲ ਜਾਣਾ, ਅਸੀਂ ਦੋਵਾਂ ਜਾਣੀਆਂ ਨੇ ਰਹਿਣਾ ਇੱਕ ਦੂਜੇ ਦੇ ਲਾਗੇ, ਹੈਂ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਨਹੀਂ ਹਾਂਜੀ ਹਾਂਜੀ।
ਤੈਨੂੰ ਮੇਰਾ ਆਸਰਾ ਤੇ ਮੈਨੂੰ ਤੇਰਾ ਆਸਰਾ, ਹੈਂ?
ਨਹੀਂ, ਇਹ ਤੇ ਗੱਲ ਹੈਗੀ ਦੀਦੀ।
ਤੇ ਤੈਨੂੰ ਜੋ ਵੀ ਕਹਿੰਦੀਆਂ ਹੁੰਦੀਆਂ ਵਾ ਨਾ, ਇਹਨਾਂ ਦੀ ਗੱਲ 'ਚ ਨਾ ਆਵੀਂ, ਠੀਕ ਆ?
ਠੀਕ ਆ, ਠੀਕ।
ਮੈਂ ਤੇ ਇਹ ਸੋਚਿਆ ਸੀਗਾ ਵੀ ਚੱਲ ਫੇਰਾ ਪਾਉਣ ਜਾਵਾਂਗੇ ਸਾਰੇ ਜਣੇ ਇਕੱਠੇ, ਤੇ ਨਾਲੇ ਪੁੱਤ ਪੇਕਿਆਂ ਦੇ ਪਿੰਡ ਇੱਜ਼ਤ ਬਣਦੀ ਆ, ਸਾਰੇ ਸਹੁਰੇ ਜਾਣ ਤੇ।
ਹਾਂਜੀ ਹਾਂਜੀ। ਹਾਂ, ਨਹੀਂ ਇਹ ਤੇ ਹਾਂਜੀ।
ਇਹਨਾਂ ਨੇ ਕਰਤੂਤ ਸੋਹਣੀ ਕੀਤੀ ਆ, ਹੈਂ? ਇਹਨਾਂ ਨੇ ਚੁੱਪ ਕਰਕੇ ਕੰਨੋਂ ਫੜ ਕੇ ਤੁਹਾਨੂੰ ਦੋਵਾਂ ਜੀਆਂ ਨੂੰ ਤੋਰਤਾ ਨਾ, ਸੋਹਣਾ ਕੰਮ ਕੀਤਾ ਇਹਨਾਂ ਨੇ।
ਨਹੀਂ, ਭਾਜੀ ਕਹਿੰਦੇ ਕੋਈ ਨੀ, ਫੇਰ ਚੱਲ ਜਾਂਗੇ ਨਾਲ ਸਾਰੇ ਜਾਣੇ ਇਕੱਠੇ ਹੋ ਕੇ।
ਜਿਹੜੀ ਭੂਆ ਵਾ ਨਾ, ਵੱਢਣ ਵਾਲੀ ਆ, ਇਹਦੀਆਂ ਗੱਲਾਂ 'ਚ ਨਾ ਆਇਆ ਕਰ, ਇਹਨਾਂ ਸਾਡਾ ਘਰ ਬਰਬਾਦ ਕਰ ਦੇਣਾ ਵਾ। ਇਹ ਸਾਡਾ ਘਰ ਪੁੱਟਣ ਡਈਆਂ ਦੋਵੇਂ ਜਣੀਆਂ ਰਲ ਮਿਲ ਕੇ, ਤੈਨੂੰ ਨੀ ਗਾ ਪਤਾ। ਹੁਣ ਮੇਰਾ ਤਾਂ ਕਹਿਣਾ ਫਰਜ਼ ਵਾ, ਤੈਨੂੰ ਸਮਝਾਉਣਾ ਮੇਰਾ ਫਰਜ਼ ਵਾ।
ਹਾਂਜੀ ਦੀਦੀ। ਨਹੀਂ, ਕੋਈ ਨੀ, ਕੋਈ ਨੀ ਦੀਦੀ।
ਆਹੋ, ਗਾੜੀ ਸਮਝਣਾ ਨਾ ਸਮਝਣਾ ਤੇਰੀ ਆਪੇ ਆਪਣੀ ਸਮਝ ਵਾ ਨਾ ਵੀ ਮੈਂ ਕੀ ਕਹਿਣਾ ਚਾਹੁੰਦੀ ਆ ਤੈਨੂੰ।
ਹਾਂਜੀ ਹਾਂਜੀ।
ਫਿਰ ਇਹ ਨਾ ਹੋਵੇ ਆਪਣੀ ਵਿਚੋਲਣ ਨੂੰ ਸਭ ਕੁਝ ਦੱਸ ਦੇ ਤੂੰ ਵੀ ਭੈਣ ਜੀ ਏਦਾਂ ਕਹਿੰਦੀ ਸੀ ਮੈਨੂੰ।
ਨਹੀਂ ਨਹੀਂ, ਮੈਂ ਕਿਉਂ ਕਹਿਣਾ ਦੀਦੀ।
ਆਹੋ, ਤੇ ਇੱਕ ਗੱਲ ਹੋਰ ਸੁਣ ਲੈ ਮੇਰੀ ਧਿਆਨ ਦੇ ਨਾਲ, ਹੁਣ ਇਕੱਠੀਆਂ ਆਪਾਂ ਰਲ ਮਿਲ ਕੇ ਕੰਮ ਕਰਨਾ ਵਾ, ਤੇ ਇਹਨਾਂ ਦੀਆਂ ਗੱਲਾਂ ਦਾ ਅਸਰ ਘਟਾ ਦੇ, ਚੰਗੀ ਰਹਿ ਜਾਏਗੀ, ਠੀਕ ਵਾ ਨਾ?
ਹਾਂਜੀ। ਠੀਕ ਆ, ਠੀਕ। ਠੀਕ ਆ, ਠੀਕ ਆ। ਹਾਂਜੀ ਹਾਂਜੀ।
ਆਹ ਪੱਲੇ ਬੰਨ ਲਾ ਮੇਰੀਆਂ ਗੱਲਾਂ, ਜੇ ਮੇਰੇ ਆਖੇ ਲੱਗੇਗੀ ਨਾ ਤੇ ਫੇਰ ਤਾਂ ਨਹੀਂ ਕਿਤੇ ਜ਼ਿੰਦਗੀ ਵਿੱਚ ਕੋਈ ਦੁੱਖ ਆਉਂਦਾ, ਹੈਂ?
ਹਾਂਜੀ ਹਾਂਜੀ। ਠੀਕ ਆ ਦੀਦੀ, ਕੋਈ ਨੀ।
ਤੇ ਜੇ ਇਹਨਾਂ ਦੇ ਮਗਰ ਲੱਗੇਗੀ ਨਾ, ਇਹਨਾਂ ਉਹ ਸਾਨੂੰ ਪਾੜ ਕੇ ਚੱਲ ਜਾਣਾ ਵਾ, ਤੇਰੀਆਂ ਰੋਟੀਆਂ ਅੱਡ ਹੋਣੀਆਂ, ਮੇਰੀਆਂ ਅੱਡ ਹੋ ਜਾਣੀਆਂ ਵਾ, ਠੀਕ ਵਾ?
ਹਾਂਜੀ ਹਾਂਜੀ, ਨਹੀਂ ਇਹ ਤੇ ਹੈਗਾ।
ਆਹੋ, ਤੇ ਇਹਦੇ ਨਾਲ ਚੰਗਾ ਵਾ ਅਸੀਂ ਪਿਆਰ ਨਾਲ ਰਲ ਮਿਲ ਕੇ ਰਿਹਾ ਕਰੀਏ ਦੋਵੇਂ ਜਾਣੀਆਂ, ਹੈਂ?
ਠੀਕ ਆ, ਠੀਕ।
ਤੇ ਦੋਵੇਂ ਰਲ ਮਿਲ ਕੇ ਕੰਮ ਕਰਿਆ ਕਰੀ, ਇਹਨਾਂ ਦੀ ਕਿਹੜੀ ਗੱਲ ਵਾ, ਕਰਨ ਦੇ ਜੋ ਕਰਦੀਆਂ ਵਾ।
ਕੋਈ ਨੀ, ਕੋਈ ਨੀ, ਤੁਸੀਂ ਦੱਸ ਦਿਆ ਕਰੋ, ਮੈਂ ਤੁਹਾਡੇ ਨਾਲ ਲੱਗ ਜਾਇਆ ਕਰਾਂਗੀ।
ਆਹੋ ਆਹੋ, ਚੱਲ ਤੇ ਏਦਾਂ ਕਰ ਹਾਂ ਮੇਰੀ ਭੈਣ, ਤੂੰ ਨਾ ਜਾ ਕੇ ਚਾਹ ਬਣਾ ਦੋ ਕੱਪ।
ਹਾਂਜੀ। ਚੱਲ ਮੈਂ ਬਣਾ ਲਿਆਉਂਦੀ।
ਆਹੋ, ਦਰਾਣੀ ਜਠਾਣੀ ਰਲ ਕੇ ਪੀਨੇ ਆ।
ਚੱਲ ਬੈਠੋ ਤੁਸੀਂ, ਮੈਂ ਬਣਾਉਂਦੀ।
ਚੱਲ।
ਇਹ ਤੇ ਮੈਂ ਕੀਤੀ ਆ ਵਸ ਵਿੱਚ। ਹੁਣ ਏਦਾਂ ਕਰਦੀ ਆ, ਇਹਦੇ ਪੈਰਾਂ ਦੀ ਮਿੱਟੀ ਕਿੱਦਾਂ ਚੁੱਕਾਂ? ਇੱਕ ਤੇ ਉਂਤਰਾ ਫਰਸ਼ ਵਾ, ਥਾਂ ਥਾਂ ਤੇ ਪੱਕੇ ਥਾਂ ਵਾ ਸਾਰੇ, ਚੁੱਕਾਂ ਤੇ ਚੁੱਕਾਂ ਕਿੱਦਾਂ? ਇੱਥੋਂ ਤੋਂ ਤੇਰੀ ਪੈਰਾਂ ਦੀ ਮਿੱਟੀ ਵੀ ਨੀ ਗੀ ਲੱਭਣੀ। ਇਹਨੂੰ ਨਾ ਕਿਸੇ ਦਿਨ ਹਵੇਲੀ ਖੜਦੀ ਆ, ਉੱਥੇ ਥੋੜਾ ਜਿਹਾ ਥਾਂ ਕੱਚਾ ਵਾ, ਉੱਥੇ ਜਾ ਕੇ ਚੁੱਕੂੰਗੀ ਇਹਦੇ ਪੈਰਾਂ ਦੀ ਮਿੱਟੀ। ਹੁਣ ਗੱਲਾਂ ਵਿੱਚ ਤੇ ਮੇਰੀਆਂ ਵਿੱਚ ਆ ਹੀ ਗਈ ਆ, ਹੌਲੀ ਹੌਲੀ ਕਰਕੇ ਇਹਨੂੰ ਵਲ ਚ ਲਿਆਉਂਗੀ। ਇਹਨੂੰ ਕੀ ਪਤਾ ਇਹਦੇ ਵਾਸਤੇ ਕੀ ਕੀ ਸੋਚਣ ਡਈ ਆ। ਮੈਂ।